ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ? ਲਓ ਜੀ, ਸਵੇਰ ਦੇ ਵੱਜ ਗਏ 7 ਤੇ ਮੈਂ ਤੇ ਤਾਇਆ ਆ ਗਏ ਸੀ ਪੱਠੇ ਲੈਣ। ਟਰਾਲੀ ਆਪਾਂ ਨੇ ਪਾ ਲਈ, ਟਰਾਲੀ 'ਚ ਲੱਦ ਰਹੇ ਹਾਂ। ਫਿਰ ਆਹ ਨਿਮੇੜਤਾ ਸਾਰਾ ਆਪਾਂ ਨੇ। ਉਰੇ ਲਾਵਾਂਗੇ ਜੀਰੀ, ਫਿਰ ਲੇਟ ਹੋਈ ਜਾ ਰਹੀ ਸੀ ਜੀਰੀ, ਫਿਰ ਪਾਵਾਂਗੇ ਚਾਰ ਮੱਕੀ ਦਾ ਆਪਾਂ। ਉਰੇ ਹੁਣ ਜੀਰੀ ਲਾ ਦੇਣੀ ਆ, ਕੱਖਾਂ ਦਾ ਕੰਮ ਨਿਬੜ ਗਿਆ ਆਪਣਾ। ਬਾਈ ਦਾ ਵੀ ਮਾਰਦੇ ਆ ਕੱਦੂ ਪਾਣੀ ਛੱਡ ਕੇ ਕੱਲ੍ਹ ਨੂੰ।
ਵੀਡੀਓ ਕਰ ਰਿਹਾ ਤੇਰੇ ਪੁੱਤ ਗਿਆ।
ਭੱਜ ਗਿਆ, ਭੱਜ ਕੇ ਰੇਸ ਲਾ ਕੇ। ਕਿਰਾ ਕਿਰਾ ਰੂਟਾਵੇਟਰ ਫੇਰਦਾ ਏ ਹੁਣ। ਦੱਬ ਜੂਗਾ ਥੱਲੇ, ਨਾਲੇ ਗਲ ਜੂਗੀ। ਫਿਰ ਮਾਰ ਕੇ ਉਹਦੇ ਨਾਲ, ਹੈਰੋਂ ਨਾਲ ਕੱਦੂ ਦੂਰ ਤੀਰਾ, ਫਿਰ ਮਾਰਦਾ ਸੁਹਾਗਾ। ਇੱਕ ਭਰ ਰਹਿ ਗਿਆ ਹੁਣ ਕਿ ਦੋ ਆ?
ਦੋ ਨੇ।
ਚੱਕ ਲਿਆ ਫਿਰ, ਭੱਜ ਕੇ ਆ ਜਾ।
ਤੇਰੀ ਦਾਤੀ ਰਹਿ ਗਈ, ਬਾਕੀ ਬਸ ਮੇਰੇ ਚੁਕਾ ਦੇ।
ਠੀਕ ਆ।
ਮੇਰੇ ਕੋਲ ਇੱਕ ਤਾਂ ਮੈਂ ਸਰ ਜਾਣਾ ਮੇਰਾ।
ਇੱਕੇ ਮੈਂਸ ਆ, ਪਹਿਲਾਂ ਦੋ ਤੀਆਂ, ਪਹਿਲਾਂ ਦੋ ਤੀਆਂ ਤੇਰੇ ਕੋਲ।
ਮੈਂ ਸਪੇਡ ਸੀ ਪਹਿਲਾਂ।
ਅੱਛਾ। ਬਾਪਾ ਚਾਰ ਪਾ ਦਾਂਗੇ ਹੁਣ, ਸਰੀ ਜਾਣਾ। ਆ ਇੱਧਰ ਮੁੰਡੇ ਨੇ ਐਤਕੀਂ ਪਹਿਲੀ ਵਾਰੀ ਤਜਰਬਾ ਕਰਿਆ, ਸੁੱਕੀ ਬੀਜੀ ਆ। ਵਧੀਆ ਹੋ ਰਿਹਾ, ਪਰ ਦੈੜ ਖਾਸੇ ਨੇ, ਪੇਡੇ ਪੱਟ ਪੱਟ ਲਾਉਣੇ ਪੈਣਗੇ। ਸੁੱਕੀ ਬਿਜਾਈ ਥੋੜ੍ਹੀ ਜਿਹੀ ਲੇਟ ਕਰ ਗਿਆ, ਥੋੜ੍ਹੀ ਗੇਤੀ ਬੀਜ ਦਿੰਦਾ, ਫਿਰ ਸਹੀ ਰਹਿੰਦੀ। ਮੱਕੀ ਉਹ ਮੱਕੀ ਖੜੀ ਐ, ਕਿਤੇ ਚਾਰੇ ਚਾਰ ਪਾਉਣਾ ਲੋਕਾਂ ਨੇ। ਆਪਣੀ ਮੱਕੀ ਉਹ ਖੜੀ ਐ। ਚਾਰ ਤਾਂ ਪਵਾ ਦੇ ਐਤਕੀਂ ਨਾਲ, ਹੈਂ?
ਹਾਂ ਜੇ।
ਦੱਸ।
ਪਵਾ ਦਾਂਗੇ।
ਪਿਛਲੀ ਵਾਰੀ ਦੇਖ ਲੈ, ਚੈੱਕ ਕਰ, ਉਹ ਵਿੱਚੇ ਛੱਡਿਆ ਜੀ ਤੂੰ। ਟਰਾਲੀ ਤੇ ਡੰਡਾ ਜੈਕ।
ਜਦ ਉੱਥੋਂ ਲਿਆਏ ਤੇ ਆਪਾਂ, ਜਦ ਅਚਾਰ ਮੁੱਲ ਲਿਆ ਤੀ ਆਪਾਂ ਨੇ ਪਿਛਲੀ ਵਾਰੀ, ਪਾਣੀ ਆ ਗਿਆ ਤੀ।
ਅੱਛਾ, ਅੱਛਾ, ਉਹ ਯਾਰ।
ਜਦ ਮਨਜੀਤ ਔਰ ਮੈਂ ਇਕੱਠੇ ਲਿਆਏ ਤੇ ਸੀ।
ਆਹੋ। ਜਦ ਤਾਂ ਇੰਨਾ ਗਲਤੀ ਗੱਲ ਰਹਿ ਗਿਆ। ਹਾਂ।
ਜੈਕ ਦਾ ਡੰਡਾ ਪਤਾ ਕਦ ਨਿਕਲਿਆ? ਹਾਂ। ਜਦ ਅਚਾਰ ਸਾਰਾ ਮੁੱਕ ਗਿਆ, ਐਂਡ ਆ ਗਿਆ, ਐਂ ਟੇਢਾ ਗਿਰ ਗਿਆ ਡੰਡਾ ਪੂਰਾ ਪੂਰਾ। ਬਸ ਉਹ ਥੱਲੇ ਦਬ ਗਿਆ।
ਉਹ ਗੌਰ ਨਹੀਂ ਕਰੀ ਭੈਣ ਚੋਦ।
ਹੋਰ ਜੈਕ ਮਸਾਂ ਸਾਫ਼ ਕਰਿਆ, ਜਰ ਲੱਗ ਗਈ ਉਹਨੂੰ ਬੜਾ ਜੈਕ ਦੀ।
ਗੌਰ ਨਹੀਂ ਕਰੀ ਨਾ, ਤੇਰੇ ਡੈਡੀ ਨੇ ਦੱਸਿਆ ਵੀ ਵਿੱਚ ਉਹ ਆ।
ਤੇਰੇ ਸਾਹਮਣੇ ਤੇ ਮੈਂ ਧਰਿਆ ਤੀ ਵੀ ਚੱਲ ਟਰਾਲੀਆਂ ਦੇ ਦੋ।
ਮੈਂ ਭੁੱਲ ਗਿਆ ਫਿਰ।
ਜੈਕ ਤਾਂ ਤਾਂ ਲੈ ਗਏ ਤੀ ਵੀ ਦੋ ਦੋ ਟਰਾਲੀਆਂ ਜੋੜਨੀਆਂ ਪੈਣਗੀਆਂ, ਵੀ ਚੱਲ ਉੱਪਰ ਚੱਕ ਲਾਂਗੇ ਜੈਕ ਲਾ ਕੇ ਪਿਛਲੀ ਟਰਾਲੀ ਨੂੰ। ਉਹ ਐਂ ਸਿੱਟ ਲਈ ਵਿੱਚੇ।
ਮੇਰੇ ਖਿਆਲ ਚੋਂ ਨਿਕਲ ਗਿਆ।
ਬਸ ਤੇਰੇ ਯਾਦ ਨਹੀਂ ਰਿਹਾ, ਨਾ ਕੱਢਿਆ, ਥੱਲੇ ਦਬ ਗਿਆ ਉਹ।
ਉਹ ਬਾਈ, ਦਿਮਾਗ ਚੋਂ ਨਿਕਲ ਗਿਆ।
ਇਹ ਲਾ ਲਾ ਵੀ 6 ਮਹੀਨਿਆਂ ਬਾਅਦ ਡੰਡਾ ਉਹ ਜੈਕ ਕੱਢਿਆ ਵਿੱਚੋਂ। ਅਚਾਰ ਚ ਗਰਮੈਸ਼ ਹੁੰਦੀ ਆ, ਕਿੱਥੇ ਸੜਦਾ, ਜਰ ਲਾਤੀ ਉਹਨੂੰ।
ਹੋਰ।
ਬੱਦਲ ਅੱਜ ਫੇਰ ਹੋ ਰਿਹਾ ਜੀ, ਕੱਲ੍ਹ ਵੀ ਮੀਂਹ ਪੈ ਗਿਆ, ਪਰਸੋਂ ਵੀ ਪੈ ਗਿਆ। ਅੱਜ ਵੀ ਗਰਮੈਸ਼ ਜੀ ਹੋ ਰਹੀ ਹੈ, ਦੇਖੋ ਸ਼ਾਇਦ ਮੀਂਹ ਆਏ ਜਾਵੇ। ਬੱਚੇ ਫਿਰਦੇ ਨੇ ਭੱਜੇ। ਮਾੜੀ ਤੇ ਆਪਣੇ ਪੂਲ ਬਣਿਆ ਹੋਇਆ, ਉੱਥੇ ਨਹਾ ਕੇ ਜਾਣਗੇ। ਕਰਾ ਲਾਉਂਗੇ ਅੱਜ।
ਜਾ।
ਭਰ ਗਈ ਟੈਂਕੀ? ਉਹ ਦੂਏ ਚ ਪਾ ਦੇ। ਹਿਲਾ ਦੇ ਟਰੈਕਟਰ ਮਾੜਾ ਜਿਹਾ। ਹਾਂ, 65 ਲੀਟਰ ਪੈਂਦਾ ਇਹ ਚ। ਉਹ ਚ ਵੀ 65 ਪੈਂਦਾ, ਇਹ ਚ ਵੀ 65 ਹੈ।
ਦੋ ਦਿਨਾਂ ਦੀ ਮੌਜ ਆ।
ਕੇਰਾਂ ਟੈਂਕੀ ਭਰ ਕੇ ਮੁੜ ਕੇ ਲੋੜ ਨਹੀਂ। ਇਹ ਲਵਾ ਦੇ, ਤਾਰਾਂ ਲਵਾ ਕੇ ਨਹੀਂ ਲਿਆਇਆ।
ਕਿੱਥੇ ਟਾਈਮ ਆ ਸਾਡੇ ਕੋਲ ਤਾਰਾਂ?
ਟਾਈਮ 12 ਵਜੇ ਤਾਂ ਤੁਸੀਂ ਖੇਤ ਨੂੰ ਤੁਰਦੇ ਹੋ।
ਨਹੀਂ, ਐਨ ਪੂਰਾ ਪੂਰਾ।
ਐਨ ਗਾਨੀ ਤੱਕ ਪੂਰੀ ਭਰੀ ਆ।
ਬਸ ਹੋ ਗਈ ਥੱਲੇ।
ਤਿੰਨ ਵਾਰੀ ਭਰ ਲਈ ਟੈਂਕੀ।
ਨਾ।
ਤਿੰਨ ਵਾਰ ਦੇਖ ਲੈ ਕਿੰਨਾ ਪੈ ਗਿਆ। ਪਰ ਐਂ ਤਾਂ ਵਿੱਚ ਵੀ ਰਹਿੰਦਾ ਯਾਰ।
ਟੱਕਰ ਨਾ ਆਈ।
ਆਰੋ ਕਸਤਾ ਸੀ ਥੱਲੋਂ ਤੇਲ ਲੀਕ ਆ। ਆ ਕਸਣ ਵਾਲੀ ਇਹਦੀ।
ਇਹਦਾ ਛੇੜਨ ਦਾ ਉਹ ਢਿੱਲੀ ਕਰੀ ਦੀ ਮੈਂ ਜਾਂਦੇ ਕਸੇ ਦੇ ਤਾਂ ਫਿਰ ਮੈਂ ਨਿਕਲਣ ਲੱਗ ਜਾਂਦਾ।
ਢਿੱਲੀ ਆ ਲੈ। ਅੱਛਾ।
ਆ ਪਲਾਸ ਵਾਲੇ ਵਿੱਚ ਹੋਈ।
ਜਾਂ ਸਰਵਿਸ ਕਰਾ ਕੇ ਲਿਆਵਾਂਗੇ, ਉਦੋਂ ਦਿਖਾ ਕੇ ਆਈ ਇਹਨੂੰ।
ਉਹਦਾ ਅੰਦਰ ਵੜਨਾ ਕਢਾਉਣਾ।
ਧੋਊਂਗਾ।
ਹੈਂ?
ਧੋਊਂਗਾ, ਪਰ ਗਾਰਾ ਜੰਮ ਜਾਂਦਾ। ਕੱਦੂ ਤਾਂ ਪਰਸੋਂ ਨੂੰ ਕਰੂੰਗਾ ਕੱਦੂ।
ਉਹ ਤੇ ਬੈਗ ਦਾ ਟੱਟ ਪਰਾ ਕੱਢ।
ਬਾ ਅੱਗੇ ਕਰ ਲੈ, ਮੈਂ ਇੱਧਰ ਵੜ ਲੂੰ ਅੰਦਰ। ਲਓ ਜੀ, ਚਾਚੇ ਹੋਣੀ ਚੱਲੇ ਚਰਾ ਲਾਉਣ। ਆਪਾਂ ਵਾਹਿਆ ਇਹ ਰੂਟਾਵੇਟਰ ਮਾਰ ਕੇ ਆਏ ਕੱਖਾਂ ਵਾਲੇ ਖੇਤ 'ਚ। ਕੱਦੂ ਕਰਾਂਗੇ ਤਾਂ ਪਰਸੋਂ ਨੂੰ, ਐਂ ਤਾਂ ਮਾੜੇ ਮੋਟੇ ਕਬਾੜ ਜਾਓ ਗਲ ਜੂਗਾ, ਪਾਣੀ ਲਾਤਾ। ਫਿਰ ਪਾਵਾਂਗੇ 4, 15 ਤਰੀਕ ਤੱਕ। ਕਾਲੂ ਕਹਿੰਦਾ ਟਰੈਕਟਰ ਕਿੱਥੇ ਲੈ ਕੇ ਚੱਲਿਆ? ਉੱਤਰ ਥੱਲੇ। ਲਓ ਜੀ, ਆਪਾਂ ਚੱਲੇ ਖੇਤ। ਸਵੇਰੇ ਸਵੇਰੇ ਮੀਂਹ ਦੀ ਝੱਟ ਲਾ ਗਿਆ ਰੱਬ ਅੱਜ। ਸਵੇਰੇ ਸਵੇਰੇ ਹੀ ਠੰਡ ਕਰਤੀ। ਆਪਾਂ ਪਾ ਕੇ ਉਹਨਾਂ ਜੀਰੀ 'ਚ ਪਾਣੀ, 11 ਵਜੇ ਲਾਈਟ ਭੱਜ ਗਈ, ਫਿਰ ਭਰੇ ਆਈਏ। ਤੀਜੇ ਕੁ ਦਿਨ ਮੀਂਹ ਆ ਜਾਂਦਾ, ਮੋਟਰਾਂ ਬੰਦੇ ਨੇ ਹੁਣ ਤਾਂ ਆਪਣੀਆਂ।
ਬਹੁਤ ਪੁਰਾਣਾ, ਪਰ ਪੈਪ ਬਹੁਤ ਲੰਬਾ ਉੱਪਰ ਤੱਕ ਛੱਡਿਆ ਹੋਇਆ ਸੀ। ਉਹ ਬੋਕੀ ਮਰਾ ਕੇ ਦੇਖਣਾ, ਇਹ ਚੱਲ ਗਿਆ। ਲਓ ਜੀ, ਪਹੁੰਚ ਗਏ ਆਪਾਂ ਖੇਤ। ਖਾਦ ਵੀ ਅੱਜ ਦੇਖਦੇ ਆ, ਪਾਏ ਦਿੰਨੇ ਆ। ਦੋ ਖਾਦ ਤਾਂ ਪਾ ਤੇ ਪਹਿਲਾਂ, ਤੀਜਾ ਪਾਉਣਾ ਅੱਜ। ਦੇਖਦੇ ਹਾਂ, ਦਿਨ ਚ ਪਾਵਾਂਗੇ ਅੱਜ। ਨਾ ਇੱਧਰਲਾ ਚਾਚਾ ਵੱਟ ਤੇ ਮਿੱਟੀ ਲਾਵੇ, ਨਾ ਇੱਧਰਲਾ ਮਿੱਟੀ ਲਾਵੇ। ਕਬਾੜ ਵੀ ਸੰਗਾ ਹੀ ਜੀਰੀ ਲਾਤੀ। ਨੜੂ ਦੇਖੋ ਕਿੱਡਾ ਕਿੱਡਾ ਹੋ ਰਿਹਾ ਇਹਨਾਂ ਦੇ। ਕਿੱਲੇ ਰਹਿ ਗਏ ਤਿੰਨ ਚਾਚੇ ਦੇ ਲਾਉਣ ਵਾਲੇ। ਬਹੁਤ ਖੜੀ ਆ ਹਾਲੇ 8-10 ਕਿੱਲਿਆਂ ਦੀ। ਬਹੁਤ ਜ਼ਿਆਦਾ ਬੀਜਤੀ ਚਾਚੇ ਨੇ ਐਤਕੀਂ। ਆਹ ਕਿਆਰਾ ਤਾਂ ਸਾਰਾ ਹੀ ਖੜਾ। ਇਹ ਚੋਂ ਪੱਟ ਲਈ, ਉਹ ਤਾਂ ਖਤਮ ਹੈ, 1509 ਤਾਂ ਟਾਈਮ ਨਹੀਂ ਹੈਗਾ ਹੁਣ। ਕਰ ਗਿਆ ਪੱਧਰ ਮੁੰਡਾ, ਕੰਪਿਊਟਰ ਕਰਾ ਰਹਿ ਗਿਆ ਲੱਗਣਾ ਬਸ। ਲੋ ਜੀ, ਆਹ ਖੇਤ ਵੀ ਪੱਧਰ ਕਰਤਾ ਸਾਰਾ, ਵੱਟਾਂ ਵੁੱਟਾਂ ਪਾ ਤੀਆਂ। ਬਸ ਕੰਪਿਊਟਰ ਕਰਾ ਲਵਾਉਣਾ, ਅੱਜ ਕਣੀਆਂ ਪੈ ਗਈਆਂ। ਚਲੋ ਦੇਖਦੇ ਦਿਨ ਚ ਚੱਲ ਪਊ। ਲੋ ਜੀ, ਪਹੁੰਚ ਗਏ ਖੇਤ ਆਪਣਾ ਬਾਬਾ। ਵਾਹਿਗੁਰੂ, ਤੇਰਾ ਹੀ ਆਸਰਾ ਮਾਲਕਾ। ਚਰੀ ਕਿੱਥੇ ਪੁੱਠੇ ਪਾਸੇ ਬੀਜ ਰੱਖਿਆ ਚਾਚੇ ਨੇ। ਹੋ ਗਿਆ ਪੀਲਾ ਕਬਾੜ, ਰਾਉਂਡ ਅਪ ਮਾਰੀ ਸੀ ਸਾਰੇ। ਲੋ ਜੀ, ਪਾਣੀ ਲਾਤਾ, ਜੀਰੀ ਦੇਖੋ ਆਪਣੀ। ਦੋ ਰੋਏ ਪੈ ਗਏ, ਵਧੀਆ ਬੂਝਾ ਮਾਰ ਗਈ ਐਨ। ਪਾ ਦਿੰਨੇ ਅੱਜ ਇੱਕ ਹੋਰ ਰੇ, ਤੀਜਾ।
ਘੱਗਰ ਚੱਲ ਰਿਹਾ ਥੋੜਾ ਥੋੜਾ। ਨਹੀਂ, ਅੱਜ ਦੇ ਦਿਨ ਤਾਂ ਪਾਣੀ ਸੜਕ ਤੇ ਚੜ ਗਿਆ ਸੀ ਪਿੰਡ ਵਾਲੀ ਤੇ। ਆਹ ਸਾਰੀ ਜੀਰੀ ਤਾਂ ਡੁੱਬ ਗਈ ਸੀ ਉਰੇ, ਇੰਨਾ ਪਾਣੀ ਚੜ ਗਿਆ ਸੀ ਅੱਜ ਦੇ ਦਿਨ। ਚਲੋ, ਐਤਕੀਂ ਤਾਂ ਸ਼ਾਂਤੀ ਹੋਆ, ਐਂ ਸ਼ਾਂਤ ਰਹੀ। ਇਹ ਆ ਜੀ ਘੱਗਰ ਦਰਿਆ, ਜਿਹੜਾ ਆਪਣੇ ਪਿੰਡ ਕੋਲ ਦੀ ਲੰਘਦਾ ਹੈਗਾ। ਲਓ ਜੀ, ਆਪਾਂ ਨੇ ਜੀਰੀ 'ਚ ਪਹਿਲਾ ਰੇਹ ਪਾਇਆ ਸੀ। ਜੀਰੀ ਲੱਗੀ ਨੂੰ 10 ਦਿਨ ਹੋ ਗਏ ਸੀ ਜਦ ਪਹਿਲਾ ਰੇਹ ਪਾਇਆ ਸੀ। ਫੇਰ ਹਫ਼ਤੇ ਬਾਅਦ ਦੂਜਾ ਪਾਤਾ। ਦੋ ਰੇਹ ਪੈ ਗਏ, ਅੱਜ ਤੀਜਾ, ਅੱਜ ਫੇਰ ਹਫ਼ਤਾ ਹੋ ਗਿਆ, ਅੱਜ ਤੀਜਾ ਰੇਹ ਵੀ ਆਪਾਂ ਪਾ ਦੇਣਾ। ਆਪਾਂ ਹਫ਼ਤੇ ਹਫ਼ਤੇ ਬਾਅਦ ਹੀ ਰੇਹ ਪਾਈਦਾ। ਬਾ ਹੁਣ ਖਾਦ ਪੂਰੀ ਹੋ ਜੂ ਇਹ 'ਚ ਤੇ ਤੀਜਾ ਖਾਦ ਪੈ ਜਾਣਾ। ਬਾਕੀ ਜੇ ਚੌਥੇ ਲੋੜ ਪਈ ਪਾ ਦਾਂਗੇ, ਨਹੀਂ ਰੂੜੀ ਦਾ ਖਾਦ ਪਿਆ ਹੋਇਆ ਆਪਣੇ ਖੇਤਾਂ 'ਚ। ਵੈਸੇ ਤਿੰਨ ਖਾਦ ਵਾਧੂ ਨੇ, ਜ਼ਿਆਦਾ ਪਾ ਕੇ ਕੋਈ ਫਾਇਦਾ ਨਹੀਂ, ਬਿਮਾਰੀ ਓ ਲੱਗਦੀ ਆ ਬਾਅਦ ਚੋਂ ਜੀਰੀ ਨੂੰ। ਰੂੜੀ ਦਾ ਵੀ ਬਹੁਤ ਅਸਰ ਆ, ਬਹੁਤ ਛੇਤੀ ਜੀਰੀ ਚੱਲੀ ਆ। ਆਪਾਂ ਇਸ ਸਾਲੇ ਰੂੜੀ ਪਾਉਣੇ ਆ, ਕਿਉਂ ਡੰਗਰ ਆਪਣੇ ਖਾਸੇ ਨੇ ਤੇ 8-9 ਟਰਾਲੀਆਂ ਹੋ ਜਾਂਦੀਆਂ ਨੇ ਰੂੜੀ ਦੀਆਂ, ਖੇਤਾਂ 'ਚ ਹੀ ਪਾਈ ਦੀ ਆਪਾਂ ਨੇ। ਚਲੋ ਜੀ, ਹੁਣ ਚੱਲਦੇ ਘਰੇ ਤੇ ਖਾਨੇ ਜਾ ਕੇ ਰੋਟੀ, ਫਿਰ ਮਾਰ ਕੇ ਜਾਵਾਂਗੇ ਗੇੜਾ। ਜਾਮਣਾਂ ਵੀ ਲੱਗ ਰਹੀਆਂ ਨੇ, ਪਰ ਐਤਕੀਂ ਘੱਟ ਲੱਗੀਆਂ ਨੇ ਇਹਨੂੰ ਜਾਮਣਾਂ, ਫਲ ਬਹੁਤ ਘੱਟ ਲੱਗਿਆ। ਇਹ ਪਤਾ ਨਹੀਂ ਕੀ ਚੱਕਰ। ਜਿਹੜੀ ਉੱਧਰ ਆਪਣੀ ਕੋਠੀ 'ਚ ਜਾਮਣ ਆ, ਉੱਧਰ ਤਾਂ ਫੁੱਲ ਭਰੀ ਪਈ ਆ, ਉੱਥੇ ਫਲ ਬਹੁਤ ਲੱਗਿਆ ਹੋਇਆ। ਇਹ ਤੇ ਪਤਾ ਨਹੀਂ ਐਤਕੀਂ ਘੱਟ ਕਾਹਤੋਂ ਲੱਗਿਆ। ਉੱਪਰ ਲੱਗ ਰਹੀਆਂ ਨੇ ਟੀਸੀ ਤੇ, ਪੱਤੇ ਜਿਹੇ ਮੱਚੇ ਹੋਏ ਨੇ ਇਹਦੇ, ਸੇਕ ਲੱਗਿਆ ਹੋਇਆ। ਹੁਣ ਧੁੱਪ ਕੱਢ ਲਈ ਰੱਬ ਨੇ, ਸਵੇਰੇ ਸਵੇਰੇ ਮੀਂਹ ਪੈਤਾ। ਇਹਦੇ ਰੰਗਾਂ ਦਾ ਵੀ ਨਹੀਂ ਪਤਾ। ਲਓ ਜੀ, ਧੋਨੇ ਆ ਟਾਇਰ।
ਉਧਰ ਗੇੜਾ ਮਾਰ ਆਈਏ ਵੱਟ ਤੇ, ਕਈ ਵਾਰੀ ਖੱਡ ਪੈ ਜਾਂਦੀ ਹੈ, ਚੂਹੇ ਬਹੁਤ ਤੰਗ ਕਰਦੇ ਨੇ। ਲੋ ਜੀ, ਉਧਰ ਬਾਬੇ ਉਹਨਾਂ ਨੇ ਹੁਣ ਕਰੀ ਆ ਜੀਰੀ ਲਾਉਣੀ ਸਟਾਰਟ, ਇਹ ਲਾਉਣਗੇ ਸਾਰੀ 26 ਐਤਕੀਂ। ਛੱਡਤਾ ਪਾਣੀ, ਕਰਤਾ ਕੱਦੂ। 14 ਕਿੱਲੇ ਨੇ ਉਰੇ, 14 ਦੇ 14 26 ਦੇ ਲਾਉਣਗੇ। ਆਪਾਂ 14 ਲਾਈ ਆ ਸਾਰੀ, ਮੱਕੀ ਵਾਲਾ 1 ਕਿੱਲਾ, ਜਿਹੜਾ ਮੱਕੀ ਵਾਲਾ 1 ਕਿੱਲਾ ਆਪਾਂ ਤਾਂ ਉਹੀ 26 ਦਾ ਲਾਵਾਂਗੇ ਬਸ, ਬਾਕੀ ਸਾਰੀ 14 ਲਾਤੀ। ਤੇ ਉਹ ਪੱਠੇ ਵਾਲਾ ਵੀ ਕੱਲ ਪਰਸੋਂ ਨਿਬੜ ਗਿਆ ਸੀ ਤੇ ਉਹ 'ਚ ਅੱਜ ਪਾਣੀ ਹੋ ਗਿਆ। ਕੇਰਾਂ ਕੇਰਾਂ ਆਪਾਂ ਰੂਟਾਵੇਟਰ ਮਾਰਤਾ ਸੀ ਵੀ ਚੱਲ ਪੱਠੇ ਗਲ ਜਾਣਗੇ ਥੱਲੇ, ਤੇ ਅੱਜ ਪਾਣੀ ਹੋ ਜਾਣਾ। ਦੇਖਦੇ ਅੱਜ ਸ਼ਾਮ ਨੂੰ ਕੱਦੂ ਕਰ ਦਾਂਗੇ ਉਹਦਾ। ਉਹ 'ਚ ਵੀ 14 ਲਾਵਾਂਗੇ, 14 ਦੀ ਪੌਦ ਹੈਗੀ ਆ ਆਪਣੇ ਕੋਲ। ਤੇ ਮੱਕੀ ਵਾਲਾ ਰਹਿ ਗਿਆ ਬਸ, ਪਰ ਮੱਕੀ ਦਾ ਅਚਾਰ ਪਾਵਾਂਗੇ 15 ਤਰੀਕ ਤੱਕ, ਜਾਂ 15 ਨੂੰ ਪਾ ਦਾਂਗੇ ਜਾਂ 15 ਤੋਂ ਬਾਅਦ, 15 ਤੋਂ 20 ਦੇ ਵਿੱਚ ਵਿੱਚ ਅਚਾਰ ਪਾ ਦੇਣਾ ਆਪਾਂ ਨੇ। ਬੱਦਲਬਾਈ ਫੇਰ ਕਰ ਲਈ ਰੱਬ ਨੇ। ਇੱਧਰ ਨਾ ਚਾਚੇ ਕਨੇ ਵੱਟ ਛਾਂਗੀ ਆ ਤੇ ਨਾ ਤੇ ਮਿੱਟੀ ਲਾਈ ਆ। ਕਬਾੜ ਦੇਖੋ ਕਿੱਡਾ ਕਿੱਡਾ ਕਰਿਆ। ਆਪਾਂ ਸਾਫ਼ ਕਰਤੀ ਸੀ, ਮਿੱਟੀ ਵੀ ਲਾਤੀ ਸੀ ਇੱਕ ਇੱਧਰੋਂ। ਆਪਣਾ ਖੇਤ ਉੱਚਾ, ਤਾਂ ਕਰਕੇ ਮਿੱਟੀ ਤਾਂ ਲਾਉਣੀ ਪੈਂਦੀ ਆਪਾਂ ਨੂੰ। ਪਰ ਇੱਧਰੋਂ ਕਬਾੜ ਫੇਰ ਇੱਧਰ ਚੜ੍ਹ ਗਿਆ ਤੇ ਕੱਲ ਆਪਾਂ ਰਾਉਂਡ ਅਪ ਮਾਰ ਗਏ ਸੀ ਆਲੇ ਦੁਆਲੇ। ਚਲੋ ਜੀ, ਚੱਲਦੇ ਹਾਂ ਘਰ ਨੂੰ। ਪਾਣੀ ਤਾਂ ਵੈਸੇ ਜੀਰੀ 'ਚ ਪੂਰਾ ਸੀਗਾ, ਮੈਂ ਚੱਲ ਘੰਟਾ ਕੁ ਪਾਏ ਦਈਏ, ਖਾਦ ਪਾਵਾਂਗੇ ਫਿਰ। ਖਾਦ ਕਰਕੇ ਵੀ ਪਾਣੀ ਖਾ ਜਾਂਦੀ ਹੈ ਜੀਰੀ ਫਿਰ। ਚਲੋ ਜੀ, ਚੱਲਦੇ ਹਾਂ ਘਰੇ ਤੇ ਖਾਂਦੇ ਹਾਂ ਰੋਟੀ ਜਾ ਕੇ। ਕੱਖ ਨੇ ਤੁਹਾਨੂੰ ਪਤਾ ਉਹ ਕਿਹਨੇ ਵੱਢੇ ਨੇ? ਮੁਰਲੂ ਮੈਂ ਲਿਆਇਆ, ਮੁਰਲੂ ਲੈ ਜਾਂਦਾ।
ਭੈਣ ਚੋ ਬੈਂਗਣ ਅੱਧੀ ਕਨਾਲ ਰਹਿ ਗਈ ਸੀ ਮਾਰੇ, ਅੱਧੀ ਕਨਾਲ ਤੋਂ ਜਾਣਾ।
ਪਰ ਤੁਸੀਂ ਤਾਂ ਆਏ ਨਹੀਂ ਵੱਢਣ ਮੁੜ ਕੇ।
ਕਿਉਂ ਨਹੀਂ ਆਏ? ਰੋਡ ਨੂੰ ਲੈ ਜਾ ਰਹੇ ਆ।
ਪਤਾ ਨਹੀਂ ਫਿਰ।
ਹੋਰ ਫਿਰ? ਲੈ ਵੀ ਬਲਜਿੰਦਰ ਸਿੰਘ, ਗੁਰਮੁਖ ਤੈਨੂੰ ਕੱਢ ਰਿਹਾ ਗਾਲਾਂ, ਕੱਖ ਵੱਢ ਕੇ ਲੈ ਗਿਆ ਤੂੰ ਅਗਲੇ ਦੇ, ਗਲਤ ਗੱਲ ਹੈ ਇਹ।
ਹੋਰ ਯਾਰ, ਨਾਲੇ ਅੱਧੀ ਕਨਾਲ ਬਣਾਉਣ ਲੱਗ ਰਿਹਾ।
ਨਾਲੇ ਕਹਿੰਦਾ ਅੱਧੀ ਕਨਾਲ ਹੈ।
ਮੈਂ ਲੈ ਜਾਗਾ ਚੱਕ ਭਰੋਟੀ।
ਕਿਹੜੀ?
ਉਹ ਵੱਡੀ ਵੀ ਜਿਹੜੀ।
ਆ ਰਹੇ ਲੈਣ ਉਹ।
ਕੌਣ ਆ?
ਆਉਂਦੇ ਨੇ।
ਵੱਢ ਕੇ ਲੈ ਜਾਏਗਾ। ਇਹ ਹਿੱਸੇ ਕੀ ਹੋਣੀ ਇੱਧਰ? ਇਹ ਹਿੱਸੇ ਕੀ ਹੋਣੀ?
ਆ ਬਾਅਦ ਚੋਂ ਇੱਧਰੋਂ ਵੱਢ ਲਿਓ, ਇਹ ਵੀ ਬੇਲੀ ਕਰਨੀ ਆ ਉਹਨੇ। ਟੀ ਸ਼ਰਟਾਂ ਕਹਿੰਦਾ ਇੱਕ ਕਲਰ ਦੀਆਂ ਪਾ ਰਖੀਆਂ ਨੇ ਮੁੰਡਿਆਂ ਨੇ।
ਹੈਂ? ਕੀ ਨਾਮ ਹੈ ਤੇਰੇ ਇਸਕਾ ਚੈਨਲ ਦਾ?
ਆਪਣਾ ਚੈਨਲ ਬਾ ਗਰੀਬ ਬੰਦੇ ਆ ਵੀਰੇ, ਚੱਲੀ ਜਾਂਦਾ।
ਕਰ ਦਾਂਗੇ ਲਾਈਕ ਕਮੈਂਟ, ਤੈਨੂੰ ਸ਼ੇਅਰ ਕਰ ਦਾਂਗੇ।
ਕਰਦੀਂ ਕੋਈ ਨਹੀਂ। ਕਿੱਧਰ ਲੱਗ ਰਹੇ ਹੋ ਜੀਰੀ ਲਾਉਣ ਅੱਜ?
ਬੀਨੂ ਆ।
ਹੈਂ? ਬੀਨੂ ਦੇ ਕੀ ਰੇਟ ਖੋਲਿਆ?
5000।
ਉਹ ਤੂੰ ਆਪਦਾ ਏਸੀ ਸਰਵਿਸ ਕਰ ਲੈ ਜਾ ਕੇ, ਤੈਨੂੰ ਬੁਲਾਇਆ ਕਿਸੇ ਨੇ।
4000।
4000 ਇੱਕ ਦੀ ਹੈ। ਪਿੱਛੇ ਕਿੰਨਾ ਤੀ?
ਪਿੱਛੇ 4500। ਪਿੱਛੇ ਵੀ ਦਾ, ਪਿੱਛੇ ਵੀ ਇਹੀ ਦਾ।
ਪਿੱਛੇ ਵੀ 4000 ਹੀ ਦੇ ਨਾ।
ਹਾਂ।
ਠੀਕ ਆ। ਬਈਆਂ ਦਾ ਪਤਾ ਨਹੀਂ ਕੀ ਰੇਟ ਆ।
ਓਏ, ਉਹਨਾਂ ਦਾ ਕੀ ਬਣਿਆ?
ਕਿਹਦਾ?
ਓਏ, ਕੋਕਲੀ ਕਿਸ ਤਰ੍ਹਾਂ?
ਠੀਕ ਨੇ, ਛੁੱਟੀ ਮਿਲ ਗਈ ਦੋਵਾਂ ਨੂੰ। ਆ ਗਏ ਘਰੇ।
ਖਤਰੇ ਤੇ ਬਾਹਰ।
ਹਾਂ, ਠੀਕ ਨੇ, ਘਰੇ ਆ ਗਏ, ਛੁੱਟੀ ਮਿਲ ਗਈ।
ਦੋਵਾਂ ਨੂੰ?
ਹਾਂ, ਪ੍ਰੇਮ ਨੂੰ ਕੱਲ੍ਹ ਮਿਲ ਗਈ ਛੁੱਟੀ, ਕੋਕਲੀ ਨੂੰ ਪਰਸੋਂ ਮਿਲ ਗਈ ਸੀ।
ਮੱਛਰ ਬਹੁਤ ਹੋ ਰਿਹਾ।
ਬਦੀਨ ਕੀ ਦੇਖੋ, ਉਹ ਉੱਥੇ ਲੱਦਣਗੇ 2 ਕਿੱਲੇ ਦੀ ਬਾਈ ਤੇ ਕੱਖ ਜਾ ਕੇ। ਇਹ ਚਾਚਾ ਵੀ ਨਾ ਪੁੱਠੇ ਕੰਮ ਕਰਦਾ।
ਇਹਨੂੰ ਕਹਿ ਯਾਰ, ਮਾੜਾ ਮੋਟਾ ਰਸਤਾ ਚੌੜਾ ਕਰੇਗਾ।
ਰਸਤਾ ਬਣਾਤਾ ਬਸ, ਮੋਟਰਸਾਈਕਲ ਆਉਂਦਾ ਹੋ ਗਿਆ ਉਰੇ ਹੁਣ। ਮੈਂ ਤਾਂ ਐਂ ਕਹਿ ਰਹੀ, ਮੈਂ ਉਰੇ ਪਹੀ ਛੱਡ ਲੈਂਦੇ ਆ ਲਵੇ ਲਵੇ।
ਹਾਂ, ਟਰੈਕਟਰ ਜਿੰਨੀ ਹੈ ਨਾ।
ਹੋਰ ਨਾਲੇ ਖਾਦ ਖੂਦ ਜਿਵੇਂ ਮਰਜ਼ੀ ਟਰੈਕਟਰ ਤੇ ਲੱਦ ਲਿਆ। ਪੁੱਠਾ ਚੱਲਦਾ ਤੈਨੂੰ ਪਤਾ ਤਾਂ ਹੈਗਾ, ਆਪਾਂ ਤਾਂ ਛੇੜਦੇ ਨਹੀਂ।
ਵੈਸੇ ਰਸਤਾ ਵੀ ਬਾਬੇ ਤੱਕ ਲੱਗ ਰਹੇ ਹੋ।
ਜਦ ਜਦ ਨੂੰ ਉਰੇ ਜੀਰੀ ਲਾਉਣੀ, ਆਪਣਾ ਰੇਹ ਪੂਰਾ ਹੋ ਜਾਣਾ। ਦੋ ਮੈਂ ਪਾ ਗਿਆ, ਤੀਜਾ ਅੱਜ ਪਾ ਜਾਣਾ ਬਸ। ਮੇਰਾ ਰੇਹ ਪੂਰਾ, ਆਪਾਂ ਨੂੰ ਕੀ ਟੈਨਸ਼ਨ। ਆਪੀ ਬਦੀਨ ਹੋਏਗਾ, ਉਹ ਪਰਾਂ ਕਿਵੇਂ ਜਾਊਗਾ ਰੇਹ ਲੈ ਕੇ? ਇੱਥੋਂ ਲੈ ਜਾਣਾ ਉਹ 5 ਕਿੱਲਿਆਂ ਦੀ ਬਾਈ ਤੇ।
ਬੰਦਾ ਐਨ ਫਸ ਰਿਹਾ।
ਉਹ ਦੋਏ ਇਤਰੀ ਆ। ਹੁਣ ਐ ਨਹੀਂ ਵੀ ਕਣੀਆਂ ਆ ਗਈਆਂ ਤੀਆਂ, ਵੀ ਹੁਣ ਸਵੇਰੇ ਸਵੇਰੇ ਆ ਕੇ ਛੇਤੀ ਕੰਪਿਊਟਰ ਕਰਾ ਲਵਾ ਲਾਂ ਚ।
ਸੋਇਆ ਪਿਆ ਹੋਣਾ, ਫਿਰ ਕਾਰਡ ਕੂੜ ਲਾਏਗਾ।
ਹਲੇ ਹੁਣ ਉੱਠੇ ਤੇ ਮੈਨੂੰ ਕਰੇ ਕਿੱਧਰ, ਮੈਂ ਪਾਣੀ ਲਾਉਣ ਜਾ ਰਿਹਾ ਮੈਂ ਤਾਂ। ਦੋ ਦਿਨ ਤੇ ਲੈ ਜਾ ਕਰ ਇਕੱਠੇ ਵੱਢ ਕੇ।
ਜਾਂਦਾ ਭੈਣ ਚੋਦ।
ਨਾ, ਜਿਵੇਂ ਹੁਣ ਵੱਢੀ, ਇੱਕ ਭਾਰ ਹੋਰ ਵੱਢ ਲੈਂਦਾ।
ਹੁਣ ਫਿਰ ਲੇਟ ਹੋ ਰਹੇ, ਉਹ ਲੰਘ ਗਏ ਹੋਣੇ ਜੀ।
ਪਤਾ ਜੀਰੀ ਲਾਉਣ ਜਾਣਾ ਹੁਣ।
ਧਰਨ ਵੀ ਮਾਮੀ ਦੇ ਲੈ ਖੜਾ ਹੈਗਾ।
ਤਾਰ।
ਧਰਨ ਪੈ ਗਈ ਦੀ।
ਅੱਛਾ।
ਗੋਰੀ ਖੇਡ ਲੈਣਾ।
ਉਰੀ ਪਾ ਲਾ, ਵਿੱਚ ਪਾ ਕੇ ਹੁਣ ਲੱਦ ਲਓ। ਕਿ ਫੜ ਕੇ ਬੈਠਣਾ ਪਊ ਪਿੱਛੇ? ਨਹੀਂ, ਮੇਰੇ ਨਾਲ ਵਗ ਚੱਲੋ ਇੱਕ ਜਣਾ।
ਨਾ, ਪਿੱਛੇ ਬੈਠਾ ਬੈਠ ਜਾ।
ਦੋਏ ਪਾਸੇ ਨੂੰ ਪਾ ਦੇਣੀ ਸੀ, ਫਿਰ ਨਹੀਂ ਗਿਰਦੀ। ਰਸਤੇ 'ਚ ਤਾਂ ਮੌਜ ਹੋ ਗਈ ਇਹਦੀ ਪੱਕੇ ਦੀ। ਹੈਂ, ਰੇਟ ਵੀ ਵਧ ਗਿਆ ਜ਼ਮੀਨਾਂ ਦਾ।
ਹੋਰ ਵੀ ਆ। ਹੁਣ ਕੀ ਆ ਜਾਈਦਾ ਮੋਟਰਸਾਈਕਲ ਲੈ ਕੇ।
ਆਹੋ, ਮਾੜਾ ਜਿਹਾ ਮੀਂਹ ਪਿਆ ਸੀ, ਤੁਰ ਕੇ ਆਉਣਾ ਪੈਂਦਾ ਪਿੰਡੋਂ। ਹੁਣ ਤਾਂ ਮੋਟਰਸਾਈਕਲ ਐਨ ਖੜਦਾ, ਮੋਟਰ ਤੇ ਆ ਕੇ ਆਪਣੀ ਤੇ। ਵਾਹ, ਕਿ ਉਰੇ ਆਪਣੀ ਜ਼ਮੀਨ 'ਚ ਵੜ ਗਿਆ ਰਸਤਾ।
ਬੜੇ ਟਾਈਮ ਲਾ ਲੈ।
ਆ ਖੁੰਝੇ ਚ ਲੰਬਾ ਪਾ ਰੱਖਿਆ ਸੀ ਮੋਟਰਸਾਈਕਲ ਉਹਨਾਂ ਨੇ। ਉਹ ਖੁੰਝੇ, ਹਾਂ।
ਲਾ।
ਉਰੇ ਚੱਕ।
ਫਿਰ ਕੇ ਬਣਾ ਵੀ ਉਸਕਾ?
ਬਹਾਨਾ ਕੇ ਢੋਲੇ ਦਾ ਤੀ, ਫਿਰ ਅਸੀਂ ਦੇਤਾ, ਮਾ ਚੱਲ ਕੇ ਕਾਰਵਾਈ ਕਰਾਣੀ ਹੈ।
ਜੇ ਢੋਲਾ ਘਰ ਆਉਂਦਾ ਫਿਰ ਤਾਂ ਹੋ ਜਾਂਦਾ ਕੰਮ।
ਹਾਂ, ਢੋਲਾ ਤਾਂ ਮਸ਼ੀਨ ਤੇ ਗਿਆ ਸੀ, ਫਿਰ ਉਹ ਹੁਣ ਜਵਾਕ ਕੱਲਾ ਤਾਂ ਕਰ ਨਹੀਂ ਸਕਦਾ ਸੀ ਯਾਰ, ਹੁਣ ਜਵਾਕ ਛੋਟਾ ਜਿਹਾ ਉਹਦਾ। ਅਗਲੇ ਤਾਂ ਨੌ ਧਰ ਦਿਆ ਤਾਂ ਯਾਰ ਸਿੱਧਾ ਹੀ।
ਕਿਸਨੇ?
ਢੋਲੇ ਨੇ ਨੌ ਲੈ ਦਿਆ ਤਾਂ ਉਹਨੇ ਤਾਂ।
ਹਾਂ। ਕਿਸਕਾ?
ਉਹਨਾਂ ਦਾ ਹੀ।
ਸ਼ੇਰੂ ਦਾ?
ਹੋਰ।
ਫਿਰ?
ਫੇਰ ਕੇ।
ਸ਼ੇਰੂ ਤੋਂ ਨਹੀਂ ਹੈ ਕੰਮ ਕਰਦਾ ਸਾਲਾ। ਉਹ ਕੋਈ ਪਤਾ ਨੀ ਲੱਗਦਾ ਵੀਰੇ।
ਹਾਂ।
ਬਾਬੇ ਬਾਨੀ ਨਾਮ ਆ ਗਿਆ ਉਸਕੇ ਭਾਈ ਦਾ। ਹਾਂ, ਇਹ ਮਾਰੂਤੀ ਵਾਲੇ ਦਾ ਹੈ।
ਉਹ ਤਾਂ ਕੋਈ ਭਈਆ ਭੁਈਆ ਤਾਂ ਮੈਨੂੰ ਲੱਗਦਾ, ਭਈਆ ਤਾਂ ਸ਼ਾਇਦ ਕੋਈ।
ਹੈ ਤਾਂ ਭੈਣ ਜੀ ਸੇ ਵਰਗਾ ਇਹ ਵੀ ਤਾਂ ਭਈਆ ਹੈ, ਕਿਹੜਾ ਆਪਣਾ ਲੋਕਲ ਆ। ਚੱਲ ਠੀਕ ਹੈ ਗੁਰਵਿੰਦਰ।
ਠੀਕ ਹੈ ਜੀ। ਲਓ ਜੀ, ਮੁੰਡੇ ਲੈ ਗਏ ਕੱਖ ਵੱਢ ਕੇ। ਆਪਾਂ ਤਾਂ ਪਰਸੋਂ ਹੀ ਟਰਾਲੀ ਭਰ ਲਏ ਸੀ, ਅੱਜ ਖਤਮ ਹੋ ਜਾਣਗੇ ਆਪਣੇ ਵੀ। ਬਾ ਫਿਰ ਲਾਉਣੇ ਆ ਮੱਕੀ ਨੂੰ ਵਾਢਾ, ਨਾਲੇ ਤਾਂ ਆਲੋ ਦੁਆਲੋ ਆਡਾਂ ਹੀ ਵੱਢੀਆਂ ਜਾਣਗੀਆਂ ਮੱਕੀ ਦੀਆਂ, ਤੇ ਫਿਰ ਪਾ ਦਾਂਗੇ ਚਾਰ। ਕਟਿੰਗ ਕਰਾਉਣ ਦਾ ਟਾਈਮ ਹੀ ਲੱਗਿਆ, ਦਾੜੀ ਬੜੀ ਬੜੀ ਹੋ ਗਈ। ਬਾਹਰ ਲਾ ਕੇ ਜੀਰੀ ਚਾਰ ਚੂਰ ਪਵਾ ਕੇ ਫਿਰ ਦੇਖਾਂਗੇ ਹੁਣ। ਅੱਜ ਪਾਉਣਾ ਖਾਦ, ਜੇ ਕੱਲ੍ਹ ਨੂੰ ਟਾਈਮ ਲੱਗਾ ਕੱਲ੍ਹ ਨੂੰ ਦੇਖਦੇ ਕਟਿੰਗ ਕੁਟਿੰਗ ਕਰਾ ਆਵਾਂਗੇ। ਤੇ ਲਓ ਜੀ, ਆਪਾਂ ਆ ਗਏ ਸੀ ਘਰੇ ਤੇ ਖਾਂਦੇ ਹਾਂ ਰੋਟੀ। ਤੇ ਠੀਕ ਆ ਜੀ, ਇਹਦੇ ਨਾਲ ਹੀ ਕਰਦੇ ਹਾਂ ਬਲੌਗ the and. ਤੇ ਮਿਲਦੇ ਆ ਤੁਹਾਨੂੰ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਠੀਕ ਆ ਜੀ, ਬਾਏ ਬਾਏ।